ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਸਿੱਖ ਕਹਿੰਦੇ, ਪਾਤਸ਼ਾਹ, ਫਿਰ ਮਾਇਆ ਨੂੰ ਕਿਵੇਂ ਮਾਰੀਏ? ਇਹ ਮਾਇਆ ਤੋਂ ਕਿਵੇਂ ਮੁਕਤੀ ਲਈਏ? ਇਹ ਮਾਇਆ ਦੇ ਬੰਧਨਾਂ ਤੋਂ ਕਿਵੇਂ ਮੁਕਤ ਹੋਈਏ? ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਲਿਓ, ਮਾਇਆ ਕਾ ਮਾਰਨ, ਮਾਰਨ ਦਾ ਭਾਵ ਇਹਨੂੰ ਵਸ ਵਿੱਚ ਕਰਨਾ। ਇਹ ਮਾਇਆ ਥੋੜੀ ਮਰੇਗੀ। ਮਾਇਆ ਮਰ ਗਈ ਤੇ ਇਹ ਸੰਸਾਰ ਮਰ ਗਿਆ। ਮਾਇਆ ਮਰ ਗਈ ਤੇ ਕੇਵਲ ਪਰਮੇਸ਼ਰ ਹੀ ਰਹਿ ਜਾਵੇਗਾ, ਕੋਈ ਆਕਾਰ, ਕੋਈ ਰੂਪ ਰੰਗ ਰਹੇਗਾ ਹੀ ਨਹੀਂ। ਇਹ ਹੈ ਹੀ ਮਾਇਆ ਦੇ ਰੂਪ ਸਾਰੇ। ਇਹ ਫਿਰ ਕਰਨਾ ਕੀ ਹੈ? ਮਾਇਆ ਨੂੰ ਕਿਵੇਂ ਮਾਰਨਾ ਹੈ? ਕਹਿਣ ਲੱਗੇ, ਮਾਇਆ ਨੂੰ ਵਸ ਵਿੱਚ ਕਰਨਾ ਹੈ ਜੁਗਤੀ ਦੇ ਨਾਲ। ਜਿਸ ਪ੍ਰਕਾਰ ਸਾਧ ਸੰਗਤ ਪਾਰਾ ਹੁੰਦਾ ਹੈ ਨਾ, ਪਾਰਾ, ਇਹ ਪਾਰਾ ਜਦੋਂ ਕੱਚਾ ਹੁੰਦਾ ਹੈ, ਇਹ ਵਸ ਵਿੱਚ ਨਹੀਂ ਆਉਂਦਾ, ਇਹ ਵਸ ਵਿੱਚ ਨਹੀਂ ਆਵੇਗਾ ਪਾਰਾ। ਇਹਨੂੰ ਜਿਤਨਾ ਪਕੜਨ ਦੀ ਕੋਸ਼ਿਸ਼ ਕਰੀਏ, ਇਹ ਪਕੜ ਦੇ ਵਿੱਚ ਆਏਗਾ ਹੀ ਨਹੀਂ, ਕਿਉਂਕਿ ਇਹ ਕੱਚਾ ਹੈ। ਪਰ ਜਦੋਂ ਇਹਨੂੰ ਜੁਗਤੀ ਦੇ ਨਾਲ ਵਸ ਵਿੱਚ ਕੀਤਾ ਜਾਂਦਾ ਹੈ, ਉਦੋਂ ਇਹੀ ਜਿਹੜਾ ਪਾਰਾ ਹੈ ਸਾਡੇ ਅਨੇਕ ਕਾਰਜ ਸਵਾਰ ਦਿੰਦਾ ਹੈ। ਰੱਤੀ ਭਰ ਖਾਣ ਦੇ ਨਾਲ ਸਰੀਰ ਦੇ ਅੰਦਰ ਬੜੀ ਤਾਕਤ ਆ ਜਾਂਦੀ ਹੈ, ਕਈ ਰੋਗਾਂ ਨੂੰ ਦੂਰ ਕਰ ਦਿੰਦਾ ਹੈ। ਜਿਨ੍ਹਾਂ ਨੇ ਪਾਰੇ ਨੂੰ ਸਾਧਿਆ ਹੋਵੇ, ਜਿੱਥੇ ਸਰੀਰ 'ਚ ਦਰਦ ਹੋਵੇ ਉੱਥੇ ਲਾ ਦੇਵੇ, ਉੱਥੋਂ ਦਰਦ ਖਤਮ ਕਰ ਦਿੰਦਾ। ਇੱਕ ਥਾਂ ਤੇ ਤਾਕਤ ਨੂੰ ਇਕੱਠੀ ਕਰ ਦਿੰਦਾ ਹੈ। ਪਾਰੇ ਦੇ ਅੰਦਰ ਬੜੇ ਗੁਣ ਨੇ, ਪਰ ਉਦੋਂ ਜਦੋਂ ਇਹਨੂੰ ਸਾਧਿਆ ਹੋਵੇ। ਪਰ ਜਦੋਂ ਇਹ ਪਾਰਾ ਕੱਚਾ ਹੋਵੇ, ਫਿਰ ਇਹ ਜੇ ਕੋਈ ਖਾ ਲਵੇ, ਉਹ ਫਿਰ ਉਹਦੀ ਮੌਤ ਹੀ ਹੋ ਜਾਂਦੀ ਹੈ। ਉਹਨੂੰ ਇਹੋ ਜਿਹਾ ਅਫਾਰਾ ਹੋ ਜਾਂਦਾ ਹੈ, ਇਹ ਪਾਰਾ ਉਹਨੂੰ ਪਚਦਾ ਨਹੀਂ। ਐਵੇਂ ਬਿਲਕੁਲ ਮਾਇਆ ਹੈ। ਜਿੰਨਾ ਤੱਕ ਮਾਇਆ ਦੀ ਸਮਝ ਨਹੀਂ, ਇਹ ਮਾਇਆ ਵਸ ਵਿੱਚ ਨਹੀਂ ਆਵੇਗੀ। ਇਹ ਮਾਇਆ ਨੇ ਸਾਨੂੰ ਵਿਸ਼ੇ ਵਿਕਾਰਾਂ ਦੇ ਵਿੱਚ ਲਪਟਾ ਕੇ, ਵਿਸ਼ੇ ਵਪਾਰਾਂ ਦੇ ਵਿੱਚ, ਭੋਗਾਂ ਦੇ ਵਿੱਚ ਸਾਨੂੰ ਖਚਤ ਕਰ ਦੇਣਾ ਹੈ, ਖਤਮ ਕਰ ਦੇਣਾ ਹੈ। ਇਹ ਮਾਇਆ ਨਹੀਂ ਖਤਮ ਹੋਵੇਗੀ। ਪਰ ਜਦੋਂ ਗੁਰੂ ਦੇ ਸ਼ਬਦ ਦੇ ਨਾਲ, ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ। ਇਹ ਨਾਮ ਕੀ ਹੈ? ਨਾਮ ਦਾ ਮਤਲਬ ਵਿਚਾਰ, ਨਾਮ ਦਾ ਮਤਲਬ ਸ਼ਕਤੀ, ਨਾਮ ਦਾ ਮਤਲਬ ਸਤਿਆ, ਨਾਮ ਦਾ ਮਤਲਬ ਆਨੰਦ, ਨਾਮ ਦਾ ਮਤਲਬ ਧਰਮ, ਨਾਮ ਦਾ ਮਤਲਬ ਸਿਮਰਨ। ਇਹ ਨਾਮ ਦੇ ਕਈ ਰੂਪ ਨੇ। ਜਦੋਂ ਕੋਈ ਭਗਤ ਨਾਮ ਜਪਦਾ ਹੈ, ਸਾਧ ਸੰਗਤ, ਉਹਦਾ ਬੋਲਿਆ, ਉਹਦਾ ਸੁਣਨਾ, ਉਹਦਾ ਖਾਣਾ, ਉਹਦਾ ਪੀਣਾ, ਉਹਦਾ ਚੱਲਣਾ, ਉਹਦਾ ਸੋਣਾ, ਉਹਦਾ ਜਾਗਣਾ, ਹਰ ਚੀਜ਼ ਨਾਮ ਬਣ ਜਾਂਦੀ ਹੈ। ਕਹਿਣਗੇ, ਜਦੋਂ ਤੂੰ ਗੁਰੂ ਦੀ ਬਾਣੀ ਦਾ ਉਪਦੇਸ਼ ਧਾਰਨ ਕਰਕੇ ਗੁਰੂ ਦੀ ਵਿਚਾਰ ਨੂੰ ਧਾਰਨ ਕਰੇਗਾ, ਫਿਰ ਕਹਿਣ ਲੱਗੇ ਮਾਇਆ ਕਾ ਮਾਰਨ, ਮਾਇਆ ਸਾਧੀ ਕਿਵੇਂ ਜਾਏਗੀ? ਮਾਰਨ ਦਾ ਭਾਵ ਇੱਥੇ ਸਾਧਨਾ। ਮਾਇਆ ਨੂੰ ਜਿੱਤੇਗਾ ਕਿਵੇਂ? ਕਹਿਣ ਲੱਗੇ ਹਰ ਨਾਮ ਹੈ। ਜੁਗਤ ਕੀ ਏ? ਕਹਿਣ ਲੱਗੇ ਪਰਮੇਸ਼ਰ ਦਾ ਨਾਮ, ਹਰੀ ਵਾਹਿਗੁਰੂ ਦਾ ਸਿਮਰਨ, ਪਰਮੇਸ਼ਰ ਦੀ ਸਿਫਤ ਸਲਾਹ, ਪਰਮੇਸ਼ਰ ਦੀ ਵਿਚਾਰ, ਗੁਰੂ ਦਾ ਉਪਦੇਸ਼। ਕਹਿਣ ਲੱਗੇ ਇਹਦੇ ਨਾਲ ਜਦੋਂ ਤੂੰ ਮਾਇਆ ਨੂੰ ਜੁਗਤ ਵਿੱਚ ਲੈ ਆਵੇਂਗਾ ਨਾ, ਫਿਰ ਮਾਇਆ ਦਾਸੀ ਭਗਤਾਂ ਕੀ, ਫਿਰ ਦਾਸੀ ਬਣ ਕੇ ਕੰਮ ਕਰਦੀ ਹੈ। ਜਦੋਂ ਇਹਨੂੰ ਸਾਧ ਲਈਏ ਫਿਰ ਨਵ ਨਿਧੀਆਂ ਆਪਣੇ ਆਪ ਅੱਗੇ ਆ ਜਾਂਦੀਆਂ ਨੇ, ਪਰ ਉਹਦੇ ਲਈ।